ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੀ ਵੀਡੀਓ ਵਿੱਚ ਆਪਾਂ ਮੁਹਾਰਨੀ ਦੀ ਜਾਣ ਪਛਾਣ ਸੰਬੰਧੀ ਵਿਚਾਰ ਕਰ ਆਏ ਹਾਂ ਤੇ ਹੁਣ ਆਪਾਂ ਮੁਹਾਰਨੀ ਦਾ ਅਭਿਆਸ ਆਰੰਭ ਕਰਾਂਗੇ। ਮੁਹਾਰਨੀ ਵਿੱਚ ਕੁੱਲ ਆਪਾਂ 12 ਲਗਾ ਮਾਤਰਾ ਦਾ ਅਭਿਆਸ ਕਰਦੇ ਹਾਂ, ਜਿਹਦੇ ਵਿੱਚੋਂ 4 ਲਗਾ ਮਾਤਰਾ ਲਘੂ ਭਾਵ ਛੋਟੀ ਆਵਾਜ਼ ਵਾਲੀਆਂ ਨੇ ਤੇ 7 ਲਗਾ ਮਾਤਰਾ ਦੀਰਘ ਭਾਵ ਲੰਬੀ ਆਵਾਜ਼ ਵਾਲੀਆਂ ਨੇ। ਛੋਟੀ ਆਵਾਜ਼ ਵਾਲੀਆਂ ਨੇ ਮੁਕਤਾ, ਸਿਹਾਰੀ, ਔਂਕੜ, ਟਿੱਪੀ। ਲੰਬੀ ਆਵਾਜ਼ ਵਾਲੀਆਂ ਦੀਰਘ ਲਗਾ ਮਾਤਰਾ ਨੇ ਕੰਨਾ, ਬਿਹਾਰੀ, ਦੁਲੈਂਕੜੇ, ਲਾਂ, ਦੁਲਾਂ, ਹੋੜਾ ਤੇ ਕਨੌੜਾ। ਹੁਣ ਜਦੋਂ ਇਹਨਾਂ ਦਾ ਅਭਿਆਸ ਕਰਾਂਗੇ ਤਾਂ ਪਹਿਲੀਆਂ 6 ਲਗਾ ਮਾਤਰਾ ਤਿੰਨ ਤਿੰਨ ਜੋੜਿਆਂ ਵਿੱਚ ਆਉਣਗੀਆਂ, ਜਿਸ ਵਿੱਚ ਪਹਿਲਾਂ ਲਘੂ, ਫਿਰ ਦੀਰਘ, ਲਘੂ, ਦੀਰਘ, ਲਘੂ, ਦੀਰਘ ਆਉਣਗੀਆਂ। ਇਸ ਤੋਂ ਅੱਗੇ ਫਿਰ ਟਿੱਪੀ ਨੂੰ ਛੱਡ ਕੇ ਬਾਕੀ ਸਾਰੀਆਂ ਹੀ ਦੀਰਘ ਮਾਤਰਾ ਆਉਣਗੀਆਂ, ਲੰਮੀ ਆਵਾਜ਼ ਵਾਲੀਆਂ। ਸੋ ਆਓ ਦਰਸ਼ਨ ਕਰਦੇ ਹਾਂ। ਐੜਾ ਮੁਕਤਾ ਅ, ਐੜੇ ਕੰਨਾ ਆ। ਸੰਗਤ ਜੀ ਧਿਆਨ ਦੇਣਾ, ਐੜਾ ਮੁਕਤਾ ਅ, ਇਹਦੀ ਆਵਾਜ਼ ਛੋਟੀ ਹੈ ਤੇ ਥੋੜੀ ਜਿਹੀ ਕਸਵੀਂ ਹੈ। ਐੜਾ ਮੁਕਤਾ ਅ, ਐੜੇ ਕੰਨਾ ਆ। ਜੇ ਆਪਾਂ ਐੜੇ ਮੁਕਤੇ ਦੀ ਆਵਾਜ਼ ਨੂੰ ਥੋੜਾ ਜਿਹਾ ਲਮਕਾ ਦਿੱਤਾ ਤਾਂ ਉਹਨੇ ਕੰਨਾ ਬਣ ਜਾਣਾ, ਇਸ ਲਈ ਇਹਦੇ ਵੱਲ ਖਾਸ ਧਿਆਨ ਦੇਣਾ ਪੈਣਾ ਹੈ। ਐੜਾ ਮੁਕਤਾ ਅ, ਐੜੇ ਕੰਨਾ ਆ। ਈੜੀ ਸਿਹਾਰੀ ਏ, ਈੜੀ ਬਿਹਾਰੀ ਈ। ਇੱਥੇ ਸਿਹਾਰੀ ਵੱਲ ਧਿਆਨ ਦੇਣਾ। ਜੇ ਸਿਹਾਰੀ ਦੀ ਆਵਾਜ਼ ਆਪਾਂ ਛੋਟੀ ਨਾ ਰੱਖੀ, ਕਸਵੀਂ ਜਿਹੀ ਨਾ ਰੱਖੀ, ਤਾਂ ਇਹਨੇ ਲਾਂ ਬਣ ਜਾਣਾ ਹੈ, ਕਿਉਂਕਿ ਈੜੀ ਲਾਵਾਂ ਏ ਤੇ ਈੜੀ ਸਿਹਾਰੀ ਏ, ਇਹਦੇ ਵਿੱਚ ਸਿਰਫ ਇੰਨਾ ਹੀ ਫਰਕ ਹੈ ਕਿ ਲਾਂ ਦੀ ਆਵਾਜ਼ ਲੰਬੀ ਹੈ ਤੇ ਸਿਹਾਰੀ ਦੀ ਆਵਾਜ਼ ਛੋਟੀ ਹੈ। ਇਸ ਲਈ ਫਿਰ ਧਿਆਨ ਦੇਣਾ, ਈੜੀ ਸਿਹਾਰੀ ਏ, ਈੜੀ ਬਿਹਾਰੀ ਈ। ਊੜੇ ਔਂਕੜ ਓ, ਊੜੇ ਦੁਲੈਂਕੜੇ ਊ, ਊੜੇ ਔਂਕੜ ਓ। ਹੁਣ ਇਹਦੀ ਆਵਾਜ਼ ਵੀ ਛੋਟੀ ਹੈ ਤੇ ਕਸਵੀਂ ਹੈ। ਜੇ ਇਹਦੀ ਆਵਾਜ਼ ਨੂੰ ਥੋੜਾ ਢਿੱਲਾ ਜਿਹਾ ਛੱਡ ਦਿੱਤਾ ਜਾਂ ਥੋੜੀ ਜਿਹੀ ਲੰਬੀ ਹੋ ਗਈ ਤਾਂ ਊੜੇ ਔਂਕੜ ਨੇ ਊੜੇ ਹੋੜਾ ਬਣ ਜਾਣਾ ਹੈ। ਇਹ ਗਲਤੀ ਅਸੀਂ ਆਮ ਹੀ ਗੁਰਬਾਣੀ ਦਾ ਪਾਠ ਕਰਦਿਆਂ ਕਰ ਜਾਂਦੇ ਹਾਂ। ਇਸ ਲਈ ਔਂਕੜ ਦੀ ਆਵਾਜ਼ ਨੂੰ ਕਸਵਾਂ ਜਿਹਾ ਤੇ ਛੋਟਾ ਰੱਖਣਾ। ਊੜੇ ਔਂਕੜ ਓ, ਊੜੇ ਦੁਲੈਂਕੜੇ ਊ, ਊੜੇ ਹੋੜਾ ਓ।
ਐੜੇ ਕਨੌੜਾ ਔ। ਹੋੜੇ ਤੇ ਕਨੌੜੇ ਵਿੱਚ ਵੀ ਅਕਸਰ ਬੜੀ ਕਨਫਿਊਜ਼ਨ ਹੁੰਦੀ ਹੈ। ਕਨੌੜੇ ਦੀ ਜਗ੍ਹਾ ਤੇ ਹੋੜਾ ਵਰਤ ਜਾਂਦੇ ਆ। ਹੋੜਾ ਊੜੇ ਦੀ ਆਵਾਜ਼ ਹੈ ਤੇ ਕਨੌੜਾ ਐੜੇ ਦੀ ਆਵਾਜ਼ ਹੈ। ਇਸ ਲਈ ਇਹ ਬਿਲਕੁਲ ਹੀ ਮੂਲ ਰੂਪ ਦੇ ਵਿੱਚ ਅੱਡ-ਅੱਡ ਧੁਨੀਆਂ ਨੇ। ਊੜੇ ਹੋੜਾ ਓ, ਐੜੇ ਕਨੌੜਾ ਔ, ਈੜੀ ਲਾਵਾਂ ਏ, ਐੜੇ ਦੁਲਾਵਾਂ ਐ। ਅਸੀਂ ਲਾਂ ਤੇ ਦੁਲਾਂ ਦਾ ਵੀ ਭੁਲੇਖਾ ਅਕਸਰ ਖਾ ਜਾਂਦੇ ਹਾਂ। ਦੁਲਾਂ ਦੀ ਜਗ੍ਹਾ ਤੇ ਲਾਂ ਹੀ ਬੋਲ ਜਾਂਦੇ ਹਾਂ, ਜਦ ਕਿ ਲਾਂ ਤੇ ਦੁਲਾਂ ਬਿਲਕੁਲ ਮੂਲ ਰੂਪ 'ਚ ਅੱਡ-ਅੱਡ ਧੁਨੀਆਂ ਨੇ। ਲਾਂ ਈੜੀ ਦੀ ਹੈ ਤੇ ਦੁਲਾਂ ਐੜੇ ਦੀ ਹੈ। ਇਹਨੂੰ ਬੋਲਣ ਵਿੱਚ ਫਰਕ ਇੰਨਾ ਕੁ ਪੈਂਦਾ ਹੈ ਕਿ ਲਾਂ ਥੋੜਾ ਜਿਹਾ ਮੂੰਹ ਘੱਟ ਖੁੱਲ੍ਹਦਾ ਹੈ ਤੇ ਦੁਲਾਂ ਬੋਲਣ ਲੱਗਿਆਂ ਥੋੜਾ ਜਿਹਾ ਮੂੰਹ ਵੱਧ ਖੁੱਲ੍ਹਦਾ ਹੈ। ਇਸ ਲਈ ਇਹਦਾ ਅਭਿਆਸ ਧਿਆਨ ਨਾਲ ਕਰਨਾ ਹੈ। ਈੜੀ ਲਾਵਾਂ ਏ, ਐੜੇ ਦੁਲਾਵਾਂ ਐ। ਹੁਣ ਅੱਗੇ ਦੇਖੀਏ। ਐੜੇ ਟਿੱਪੀ ਅੰਗ, ਐੜੇ ਕੰਨਾਂ ਉੱਤੇ ਬਿੰਦੀ ਆਂ। ਐੜੇ ਟਿੱਪੀ ਅੰਗ, ਇਹ ਜਿਹੜੀ ਅਖੀਰਲੀ ਟਿੱਪੀ ਹੈ, ਜਿਵੇਂ ਙੰਙੇ ਵਾਲੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕੀਤੇ ਸਨ ਕਿ ਙੰਙਾ ਗੁਰਬਾਣੀ ਵਿੱਚ ਦੋ ਰੂਪਾਂ ਵਿੱਚ ਆਇਆ, ਇੱਕ ਅੱਖਰ ਦੇ ਰੂਪ ਦੇ ਵਿੱਚ, ਇੱਕ ਲਗ ਮਾਤਰਕ ਰੂਪ ਦੇ ਵਿੱਚ। ਇੱਥੇ ਵੀ ਙੰਙੇ ਦੀ ਆਵਾਜ਼ ਹੀ ਆਉਣੀ ਹੈ। ਐੜੇ ਟਿੱਪੀ ਅੰਗ। ਅੱਗੇ ਆਪਾਂ ਸਾਰੇ ਅੱਖਰਾਂ ਤੇ ਟਿੱਪੀ ਦਾ ਅਭਿਆਸ ਕਰਾਂਗੇ, ਕਿਉਂਕਿ ਇਹ ਅਖੀਰਲੇ ਅੱਖਰ ਤੇ ਟਿੱਪੀ ਅਕਸਰ ਹੀ ਗੁਰਬਾਣੀ ਵਿੱਚ ਆਉਂਦੀ ਹੈ ਤੇ ਬਹੁਤ ਵਾਰੀ ਆਪਾਂ ਅਭਿਆਸ ਦੀ ਕਮੀ ਕਰਕੇ ਗਲਤੀਆਂ ਕਰ ਜਾਂਦੇ ਹਾਂ। ਸੋ ਮੁਹਾਰਨੀ ਦਾ ਕੀਤਾ ਹੋਇਆ ਅਭਿਆਸ ਹੀ ਅੱਗੇ ਜਾ ਕੇ ਸਾਰੀ ਸੰਥਿਆ ਦੇ ਵਿੱਚ ਕੰਮ ਆਉਣਾ ਹੈ। ਇਸ ਲਈ ਇਹਦਾ ਰੱਜ ਕੇ ਅਭਿਆਸ ਕਰਨਾ। ਇਸ ਤਰ੍ਹਾਂ ਇਹ 12 ਲਗਾ ਮਾਤਰਾ ਹੋ ਗਈਆਂ ਨੇ। ਇੱਕ ਵਾਰ ਫੇਰ ਸੰਖੇਪ ਵਿੱਚ ਦਰਸ਼ਨ ਕਰ ਲਈਏ। ਐੜਾ ਮੁਕਤਾ ਅ, ਐੜੇ ਕੰਨਾ ਆ, ਈੜੀ ਸਿਹਾਰੀ ਏ, ਈੜੀ ਬਿਹਾਰੀ ਈ, ਊੜੇ ਔਂਕੜ ਓ, ਊੜੇ ਦੁਲੈਂਕੜੇ ਊ, ਊੜੇ ਹੋੜਾ ਓ, ਐੜੇ ਕਨੌੜਾ ਔ, ਈੜੀ ਲਾਵਾਂ ਏ, ਐੜੇ ਦੁਲਾਵਾਂ ਐ, ਐੜੇ ਟਿੱਪੀ ਅੰਗ, ਐੜੇ ਕੰਨਾਂ ਉੱਤੇ ਬਿੰਦੀ ਆਂ। ਇਹਨੂੰ ਅਤੀ ਸੰਖੇਪ ਰੂਪ ਦੇ ਵਿੱਚ ਇਸ ਤਰ੍ਹਾਂ ਵੀ ਫਿਰ ਅਭਿਆਸ ਕਰਨਾ ਹੈ। ਅ ਆ, ਏ ਈ, ਓ ਊ, ਓ ਔ, ਏ ਐ, ਅੰਗ ਆਂ।
ਸੋ ਇਸ ਪ੍ਰਕਾਰ ਇਹ ਮੁਹਾਰਨੀ ਦਾ ਮੂਲ ਰੂਪ ਹੈ। ਇਹਦਾ ਅਭਿਆਸ ਆਪਾਂ ਚੰਗੀ ਤਰ੍ਹਾਂ 2 ਦਿਨ ਤਗੜੇ ਹੋ ਕੇ ਕਰੀਏ। ਇਸ ਤਰ੍ਹਾਂ ਮੁਹਾਰਨੀ ਦਾ ਅਭਿਆਸ ਕਰਕੇ ਹੀ ਗੁਰਬਾਣੀ ਦੀ ਸੰਥਿਆ ਦਾ ਅੱਧਾ ਕੰਮ ਸਮਝ ਲਓ ਕਿ ਅਸੀਂ ਸੰਪੂਰਨ ਕਰ ਲਿਆ ਹੈ। ਸੋ ਸੰਗਤ ਜੀ, ਜੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ, ਜੇ ਗੁਰਬਾਣੀ ਦਾ ਪਾਠ ਸ਼ੁੱਧ ਕਰਨਾ ਹੈ, ਤਾਂ ਸਾਨੂੰ ਮੁਹਾਰਨੀ ਦੇ ਉੱਤੇ ਵੱਧ ਤੋਂ ਵੱਧ ਮਿਹਨਤ ਕਰਕੇ ਅਭਿਆਸ ਕਮਾਉਣਾ ਚਾਹੀਦਾ। ਸੋ ਆਪ ਜੀ ਨੂੰ ਬੇਨਤੀ ਹੈ ਕਿ ਆਪ ਖੁਦ ਵੀ ਤੇ ਆਪਣੇ ਬੱਚਿਆਂ ਨੂੰ ਵੀ ਇਸ ਦਾ ਅਭਿਆਸ ਤਗੜੇ ਹੋ ਕੇ ਕਰਵਾਈਏ। ਆਪਣੇ ਆਂਢ ਗੁਆਂਢ, ਆਸੇ-ਪਾਸੇ ਦੇ ਬੱਚਿਆਂ ਨੂੰ ਵੀ ਪ੍ਰੇਮ ਦੇ ਨਾਲ ਪ੍ਰੇਰ ਕੇ, ਕੋਲ ਬਿਠਾ ਕੇ ਇਹ ਸਬਕ ਉਹਨਾਂ ਨੂੰ ਵੀ ਦ੍ਰਿੜ ਕਰਵਾਈਏ। ਇਹੀ ਅਸਲ ਵਿੱਚ ਪਰ ਉਪਕਾਰ ਦਾ ਕਾਰਜ ਹੈ। ਭਾਈ ਗੁਰਦਾਸ ਜੀ ਦੇ ਬਚਨਾਂ ਅਨੁਸਾਰ ਜਿਸ ਨੇ ਕਿਸੇ ਗੁਰਸਿੱਖ ਨੂੰ, ਵਿਸ਼ੇਸ਼ ਕਰਕੇ ਕੋਈ ਬੱਚਾ ਹੋਵੇ, ਉਹਨੂੰ ਗੁਰਬਾਣੀ ਦੇ ਅੱਖਰ ਸਿਖਾ ਦਿੱਤੇ, ਸਮਝ ਲਓ ਉਹਨੇ ਸੋਨੇ ਦਾ ਮੰਦਰ ਬਣਾ ਕੇ ਦਾਨ ਕਰ ਦਿੱਤਾ। ਏਡਾ ਵੱਡਾ ਫਲ ਹੈ ਇਸ ਸੇਵਾ ਦਾ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਤਾਂ ਕਿ ਸਾਡੇ ਇੱਕ ਸ਼ੇਅਰ ਦੇ ਨਾਲ ਜੇ ਕਿਸੇ ਇੱਕ ਵੀ ਪ੍ਰਾਣੀ ਨੇ ਗੁਰਬਾਣੀ ਦੇ ਇਹ ਅੱਖਰ ਸਿੱਖ ਲਏ, ਤਾਂ ਸਾਡੀ ਸੇਵਾ ਵੀ ਵਾਹਿਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।